ਕਿਸਾਨਾਂ ਦੇ ਲਈ ਆ ਗਈ ਸਭ ਤੋਂ ਵੱਡੀ ਖੁਸ਼ੀ ਦੀ ਖਬਰ ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਲਈ ਸੁਣਾਈ ਅਜੇ ਹੀ ਖੁਸ਼ੀ ਦੀ ਖਬਰ ਕਈ ਕਿਸਾਨ ਤਾਂ ਮਰਨ ਲੱਗੇ ਪੁੱਠੀਆਂ ਛਾਲਾਂ ਪਰ ਕਈ ਕਿਸਾਨ ਹਾਲੇ ਵੀ ਖੁਸ਼ ਨਹੀਂ ਆ ਦਰਅਸਲ ਐਮਐਸਪੀ ਦਾ ਵਾਅਦਾ ਕਰ ਦਿੱਤਾ ਜੋ ਐਮਐਸਪੀ ਸੋਨੀ ਦੀਆਂ ਫਸਲਾਂ ਦੇ ਉੱਤੇ ਦਿੱਤੀ ਜਾ ਰਹੀ ਸੀ ਉਸ ਦੇ ਵਿੱਚ ਵਾਅਦਾ ਕਰ ਦਿੱਤਾ ਤਾਂ ਸੁਣ ਕੇ ਕਿਸਾਨ ਤਾਂ ਬਹੁਤ ਜ਼ਿਆਦਾ ਖੁਸ਼ ਹੋਏ ਪਰ ਕਿਸਾਨ ਆਗੂ ਖੁਸ਼ ਨਜ਼ਰ ਨਹੀਂ ਆ ਰਹੇ ਕਿਸਾਨ ਆਗੂ ਸਤਨਾਮ ਸਿੰਘ ਪੰਨੂ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਵੱਲੋਂ ਇੱਕ ਵਾਰ ਫਿਰ ਇਹ ਐਲਾਨ ਕਰਕੇ ਕਿਸਾਨਾਂ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਿਆ ਆਖਰ ਇੱਕ ਪਾਸੇ ਤਾਂ ਖੁਸ਼ੀ ਦੀ ਖਬਰ ਹੈ ਪਰ ਦੂਜੇ ਪਾਸੇ ਕਿਸਾਨ ਆਗੂ ਸਤਨਾਮ ਪੰਨੂ ਕਿਉਂ ਕਹਿ ਰਹੇ ਨੇ ਕਿ ਕਿਸਾਨਾਂ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਿਆ ਕਿਹੜੀ ਗੱਲ ਨੂੰ ਲੈ ਕੇ ਇਹਨੇ ਜਿਆਦਾ ਗੁੱਸੇ ਦੇ ਵਿੱਚ ਨੇ ਕੀ ਕੇਂਦਰ ਸਰਕਾਰ ਨੇ ਵਾਅਦਾ ਕਰਕੇ ਕਿਸਾਨਾਂ ਦੇ ਨਾਲ ਧੋਖਾ ਕੀਤਾ ਕੀ ਐਮਐਸਪੀ ਦੇ ਉੱਤੇ ਜੋ ਵਾਅਦਾ ਲਗਾ ਕੀਤਾ ਗਿਆ ਉਹ ਵਾਅਦਾ ਕਾਫੀ ਨਹੀਂ ਹੈ ਪੂਰੀ ਗੱਲਬਾਤ ਸਤਨਾਮ ਪੰਨੂ ਦੀ ਜ਼ੁਬਾਨੀ ਸੁਣਾਉਣੇ ਤੁਹਾਨੂੰ ਮੈਂ ਸਤਨਾਮ ਸਿੰਘ ਪੰਨੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ ਅੱਜ ਕੇਂਦਰ ਸਰਕਾਰ ਵੱਲੋਂ ਇੱਕ ਰਸਮ ਪੂਰੀ ਕਰਦੇ ਆ ਜੋ ਹਰ ਛਮਾਈ ਕੀਤੀ ਜਾਂਦੀ ਹੈ ਸਾਡੀ ਸੌਣੀ ਫਤਲਾ ਦੇ ਵਿੱਚ ਫੇਰ ਇੱਕ ਰਾਂ ਦੇਸ਼ ਦੇ ਪੰਜਾਬ ਦੇ ਕਿਸਾਨਾਂ ਤੇ ਜ਼ਖਮਾਂ ਦੇ ਉੱਤੇ ਲੂਣ ਭੁੱਕਿਆ ਵਾ ਆੰਦੇ ਆ ਜੋ ਐਲਾਨ ਹੋਇਆ ਅਸ਼ਨੂਈ ਵੈਸ਼ਨੂ ਜੋ ਖੇਤੀਬਾੜੀ ਮੰਤਰੀ ਆ ਰਾਜ ਖੇਤੀਬਾੜੀ ਮੰਤਰੀ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਵਾ ਕਿ ਜਿਹੜੀਆਂ ਸੋਨੀ ਦੀਆਂ ਫਸਲਾਂ ਵਾਂ ਉਹਨਾਂ ਦੀ ਐਮਐਸਪੀ ਜਾਂਦੇ ਵਾਦਾ ਕਰਤਾ ਉਹੜਾ ਐਮਐਸਪੀ ਚ ਵਾਦਾ ਕੀਤਾ ਉਹਦਾ ਤਰਕ ਕੀ ਆ ਜਿਤ ਤਰ੍ਹਾਂ ਇਹ ਪਿਛਲੇ ਲੰਮੇ ਸਮੇ ਤੋਂ ਕਰਦੇ ਆ ਰਹੇ ਉਸੇ ਤਰ੍ਹਾਂ ਹੀ ਹੋਣੇ ਆਪਣੀ ਮਰਜ਼ੀ ਦੇ ਨਾਲ ਹੁਣ ਝੋਨੇ ਦੀ ਫਸਲ ਤੇ ਆਂਦੇ 69 ਰੁਪਏ ਵਧਾਏ। 2300 ਰੁਪਏ ਪਿਛਲੀ ਵਾਰੀ 69 ਰੁਪਏ ਹੋਣ ਵਧਾਏ। ਜੋ 69 ਰੁਪਈਆ ਦਾ ਹਿਸਾਬ ਲਾ ਲਓ। ਉਹ 3% ਵੀ ਨਹੀਂ ਬਣਦਾ। ਤੇ ਦੂਜੀਆਂ ਚੀਜ਼ਾਂ ਕਿੰਨੀਆਂ ਵਧੀਆਂ ਵਾਂ ਜਿਹੜੀਆਂ ਇਨਪੁਟਸ ਆ। ਜਿਹੜੀਆਂ ਕਿਸਾਨ ਖੇਤੀਬਾੜੀ 'ਚ ਲਾ ਰਿਹਾ। ਚਾਹੇ ਉਹ ਝੋਨੇ ਤੇ ਲਾ ਰਿਹਾ। ਤਾਂ ਤੇ ਚਾਹੇ ਉਹ ਦਾਲ ਤੇ ਚਾਹੇ ਉਹ ਕਪਾਹ ਤੇ ਚਾਹ ਜਿੰਨੀਆਂ ਵੀ ਮੱਕੀ ਜਾਂ ਜਿੰਨੀਆਂ ਵੀ ਫਸਲਾਂ ਹੋ ਰਿਆ ਸੌਣੀ ਦੀਆਂ ਬਾਜਰਾ ਜਵਾਰ ਦਾਣਾਂ ਉਹਨਾਂ ਤੇ ਜੋ ਵੀ ਉਹ ਲਾ ਰਹਿਆ ਉਹਨਾਂ ਉਹਨਾਂ ਦਾ ਜਿਹੜੀ ਇਨਪੁਟਸ ਆ ਜਿੰਨੇ ਲਾਗਤ ਖਰਚੇ ਵਧੇ ਆ ਜਿਤਨਾ ਬਾਜ਼ਾਰ ਦੀਆਂ ਚੀਜ਼ਾਂ ਦੇ ਰੇਟ ਵਧ ਰਹੇ ਆ ਜਿਹੜੀਆਂ ਖੇਤੀਬਾੜੀ ਚ ਲਾਗਤ ਖਰਚੇ ਲੱਗ ਰਹੇ ਉਹਨਾਂ ਦੇ ਰੇਟ ਵਧੇ ਆ ਡੀਜ਼ਲ ਪੈਟਰੋਲ ਦੇ ਰੇਟ ਵਧੇ ਆ ਪਿਛਲੇ 6 ਮਹੀਨਿਆਂ ਚ ਬਾਕੀ ਜਿਹੜੀਆਂ ਰੋਜ਼ਮਰਾਂ ਦੀਆਂ ਚੀਜ਼ਾਂ ਉਹਨਾਂ ਦੇ ਰੇਟ ਵਧੇ ਆ ਦਵਾਈਆਂ ਦੇ ਰੇਟ ਵਧੇ ਆ ਉਹਨਾਂ ਨੂੰ ਖੁੱਲੀ ਛੋੜ ਦਿੱਤੀ ਹੋਈ ਉਧਰਲੇ ਬੰਨੇ ਕਾਰਪੋਰੇਟਾਂ ਨੂੰ ਬਾਕੀਆਂ ਨੂੰ ਤੇ ਇਧਰਲੇ ਬੰਨੇ ਕੀ ਆ 3% ਦਾ ਵਾਧਾ 2% ਦਾ ਵਾਧਾ 4% ਦਾ ਵਾਧਾ ਤੇ ਉਹ ਮੰਤਰੀ ਕੀ ਕਰ ਰਿਹਾ ਉਹ ਕਹਿੰਦਾ ਜੀ ਅਸੀਂ ਤੇ ਵੇਖੋ 50% ਦਾ ਵਾਧਾ ਕਰਤਾ ਕਿਸੇ ਨੂੰ 60% ਦਾ ਕਰਤਾ ਕੀ ਤਰਕ ਉਹਦਾ ਤਰਕ ਤੇ ਦਿਓ ਕਿਹੜੇ ਹਿਸਾਬ ਨਾਲ ਕੀਤਾ ਡਾਕਟਰ ਸੁਆਮੀ ਨਾਥਨ ਕਮਿਸ਼ਨ ਦੀ ਰਿਪੋਰਟ ਜਿਹੜੀ ਤੁਸੀਂ ਲਾਗੂ ਨਹੀਂ ਕਰ ਰਹੇ ਜਿਹੜੀ 2006 ਦੀ ਕੇਂਦਰ ਸਰਕਾਰ ਕੋ ਪਈ ਹੋਈ ਹੈ ਜਿਹੜਾ ਉਹਨਾਂ ਆਪ ਕਮਿਸ਼ਨ ਬਣਾਇਆ ਹੈਗਾ ਮਨਮੋਹਨ ਸੋਨੇ 2004 ਚ 8 ਸਾਲ ਉਹਨੇ ਲਾਗੂ ਨਹੀਂ ਕੀਤੀ ਜਿਹੜਾ ਮਨਮੋਹਨ ਸਵਾਨਦੇ ਆ ਬੜਾ ਵਧੀਆ ਸੀਗਾ ਬੜਾ ਉਹ ਜਿ ਜਿੰਨੇ ਬੜੀ ਜੀ ਦੇਸ਼ ਦੀ ਬੜੀ ਸੇਵਾ ਕੀਤੀ ਹੈ ਕੀ ਸੇਵਾ ਕੀਤੀ ਉਹਨੇ ਅਸਲ ਬੇੜੀਆਂ ਹੀ ਉਹ ਮਿੜ ਕੇ ਗਿਆ ਵਾ ਜਿਹੜਾ ਨਿੱਜੀ ਕਰਨਧਾਰੀ ਕਰਨ ਸਸਾਰੀ ਕਰਨ ਦੇ ਰਸਤੇ ਤੋੜ ਕੇ ਗਿਆ ਵਾ ਜਿਸ ਨੇ WTO ਨਾਲ ਸਮਝੌਤੇ ਕੀਤੇ ਆ ਉਸੇ ਦੀ ਨੀਤੀ ਤੇ ਮੋਦੀ ਸਰਕਾਰ 2014 ਤੇ ਆਣ ਕੇ ਚੱਲ ਰਹੀ ਆ ਜਿਹਦੇ ਵਿੱਚ ਜਿਹੜਾ ਮਾੜਾ ਮੋਟਾ ਵੀ ਕਣਕ ਝੋਨੇ ਦੀ ਜਾਂ ਇੱਕ ਦੀ ਫਸਲ ਹੋਰ ਜੀਐਮਐਸਪੀ ਦਾ ਮਾੜਾ ਮੋਟਾ ਖਰੀਦੇ ਉਹ ਵੀ ਉਹ ਵੀ ਖਰੀਦ ਬੰਦ ਕਰਨੀ ਆ ਕਾਰਪੋਰੇਟ ਦੇ ਹਵਾਲੇ ਕਰਨਾ ਮੰਡੀ ਖੇਤੀਬਾੜੀ ਜਿਹੜੀ ਖੇਤੀਬਾੜੀ ਮੰਡੀ ਆ ਖੇਤੀ ਮੰਡੀ ਆ ਉਹ ਪ੍ਰਾਈਵੇਟ ਪਲੇਅਰਾਂ ਦੇ ਹਵਾਲੇ ਕਰਨੀ ਆ ਡਾਨੀਆਂ ਬਾਨੀਆਂ ਦੇ ਹੋਰ ਉਧਰ ਹੀ ਲੱਗੀ ਹੋਈ ਆ ਸਰਕਾਰ ਜਿਹੜਾ ਕੌਮੀ ਖੇਤੀ ਮੰਡੀ ਨੀਤੀ ਵਾਲਾ ਉਹ ਖਰੜਾ ਲੈ ਕੇ ਆਏ ਹੋਏ ਆ ਇਹ ਇਸ ਲਈ ਜੋ ਵੀ ਆ ਇਹਨਾਂ ਨੇ ਇਹਨਾਂ ਨੇ ਇਹ ਰੇਟਾਂ 'ਚ ਵਾਅਦਾ ਕੀਤਾ ਉਹ ਡਾਕਟਰ ਸੁਆਮੀ ਰਣਕਮੇਂਦੀ ਜਿਹੜੀ ਰਿਪੋਰਟ ਆ ਉਹਦੇ ਮੁਤਾਬਕ ਕਿਤੇ ਨਹੀਂ ਠਰਦਾ ਉਹਦੇ ਵਿੱਚ ਕੀ ਲਿਖਿਆ ਆ ਉਹਦੇ ਵਿੱਚ ਲਿਖਿਆ ਵੀ ਜਿਹੜੀ ਵੀ ਫਸਲ ਕਿਸਾਨ ਬੀਜਦਾ ਜਦੋਂ ਉਹਦਾ ਭਾਅ ਮੰਨਣਾ ਵਾ ਉਹਦਾ ਲਾਗਤ ਖਰਚਾ ਬੀਜਣ ਤੋਂ ਵੱਢਣ ਤੱਕ ਗਿਣ ਕੇ ਤੇ ਉਹਦਾ ਜਿੰਨਾ ਵੀ ਲਾਗਤ ਜੋ ਵੀ ਚੀਜ਼ਾਂ ਦੀ ਉਹ ਨਹੀਂ ਜੋ ਵੀ ਚੀਜ਼ਾਂ ਵਰਤਦਾ ਉਹ ਸਾਰਿਆਂ ਦਾ ਲਾਗਤ ਖਰਚਾ ਗਿਣਨਾ ਵਾ ਉਹਦੇ ਉੱਤੇ ਸੀ2+50 ਨਾਲ 50% ਦਾ ਜਿਹੜਾ ਮੁਨਾਫਾ ਜੋੜ ਕੇ ਫੇਰ ਭਾਅ ਦੇ ਐਲਾਨ ਕਰਨੇ ਆ ਸੀ2+50 ਨਾਲ ਉਹਦੇ ਵਿੱਚ ਕੀ ਜ਼ਮੀਨ ਦਾ ਠੇਕਾ ਜਿਹੜਾ ਠੇਕਾ ਜੋ ਅੱਜ ਚੱਲਦਾ ਜਿ ਤਰ੍ਹਾਂ 70000 60000 75000 80000 ਕਿੱਲੇ ਦਾ ਠੇਕਾ ਤੇ ਕਿਸਾਨ ਦੀ ਜਿਹੜਾ ਵੀ ਕਿਸਾਨ ਮਜ਼ਦੂਰ ਖੇਤ 'ਚ ਕੰਮ ਕਰ ਰਿਹਾ ਉਹਦਾ ਸਾਰਾ ਪਰਿਵਾਰ ਕਰ ਰਿਹਾ ਉਹਦੀ ਪੂਰੀ ਲੇਬਰ ਇਤਨਾ ਹੀ ਬਾਕੀ ਚੀਜ਼ਾਂ ਜੋ ਵਰਤ ਰਿਹਾ ਤੂੰ ਉਹਦੇ ਉੱਤੇ 50% ਮੜਾਪਾ ਕੀ ਉਹ ਕੋਈ ਫਾਰਮੂਲਾ ਲਾਇਆ ਆਪਾਂ ਜਿਹੜੇ ਸਾਬ ਨਾਲ 50% ਦੀ ਗੱਲ ਕਰ ਰਹੇ ਤੁਸੀਂ ਵੀ ਝੂਠ ਮਾਰ ਰਹੇ ਜੇ ਇਸ ਲਈ ਜੋ ਕੇਂਦਰ ਸਰਕਾਰ ਵੱਲੋਂ ਇਹ ਭਾਅ ਲਾਨਣੇ ਗਏ ਆ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਪੂਰੀ ਤਰ੍ਹਾਂ ਰੱਦ ਕਰਦੇ ਆ ਤੇ ਸਾਰੇ ਪੰਜਾਬ ਵਾਸੀਆਂ ਨੂੰ ਦੇਸ਼ ਵਾਸੀਆਂ ਨੂੰ ਉੱਠਣ ਦੀ ਅਪੀਲ ਕਰਦੇ ਆ ਕਿ ਜਿਹੜੇ ਤੁਸੀਂ ਇਹ ਖੇਤੀਬਾੜੀ ਧੰਦਾ ਕਰ ਰਹੇ ਜੋ ਜੋ ਫਸਲਾਂ ਬੀਜ ਰਹੇ ਜੋ ਇਹ ਤੁਹਾਡੇ ਤੇ ਕੱਡੇ ਕਰਜ਼ੇ ਚਾੜਨ ਦਾ ਕੰਮ ਕਰ ਰਹੀਆਂ ਵਾ ਜੋ ਵੀ ਇੱਕ ਗੋਇਆ ਕਾਰਪੋਰੇਟ ਦਾ ਖੇਤੀ ਕਾਰਪੋਰੇਟ ਦਾ ਏਜੰਡਾ ਲੈ ਕੇ ਆਏ ਆ ਖੇਤੀ ਜਿਹੜਾ ਅੰਦਰ ਨਾ ਖੇਤੀ ਖੇਤੀ ਮਾਡਲ ਵਾਲਾ ਖੇਤੀ ਖੇਤੀ ਕਾਰਪੋਰੇਟ ਖੇਤੀ ਮਾਡਲ ਆ ਜਿਹੜਾ ਉਹ ਤੁਹਾਡਾ ਯਾੜਾ ਵਾ ਤੁਹਾਨੂੰ ਜ਼ਮੀਨਾਂ ਤੋਂ ਪਾਸੇ ਕਰਨ ਆਲਾ ਵਾ ਇਹਸ ਲਈ ਹੋਣ ਤੇ ਅਸਲੀ ਲੜਾਈ ਹੈ ਉਧਰ ਲਈ ਬਾਹਰ ਆਓ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਆ ਤੁਹਾਡੇ ਜ਼ਖਮਾਂ ਤੇ ਹੁਣ ਲੂਣ ਭੁੱਕਿਆ ਵਾ ਕੀ ਇਹਦੇ ਨਾਲ ਸਰਵਾਈਵ ਕਰ ਜਾਓਗੇ ਕਰਜ਼ਾ ਚੜਿਆ ਪਿਆ ਵਾ ਹੁਣ ਤੇ ਤਰਜੀ ਵਾਲਾ ਵੀ ਇਹਨਾਂ 2018 ਤੋਂ 19 ਤੋਂ ਉਹਦੇ ਅੰਕੜੇ ਲੈਣੇ ਬੰਦ ਕਰਤੇ ਆ ਕਿ ਉਹ ਕਿੰਨੇ ਕਿਸਾਨ ਮਰ ਰਹੇ ਆ ਮਹਾਰਾਸ਼ਟਰ ਚ ਕਿੰਨੇ ਮੱਧ ਆਪਣੇ ਬਾ ਮੱਧ ਪ੍ਰਦੇਸ਼ ਚ ਕਿੰਨੇ ਆਂਧਰਾ ਚ ਕਿੰਨੇ ਕਰਨਾਟਕ ਚ ਕਿੰਨੇ ਪੰਜਾਬ ਚ ਕਿੰਨੇ ਹਰਿਆਣੇ ਚ ਬਾਕੀ ਸੂਬਿਆਂ ਚ ਯੂਪੀ ਚ ਉਹਦੇ ਅੰਕੜੇ ਕਿੱਥੇ ਆ ਕੋਈ ਅੰਕੜੇ ਲੈਣੇ ਬੰਦ ਕਰਤੇ ਵੇ ਹੁੰਦੇ ਮਰੋ ਇਹ ਜਾਨਵਰ ਆ ਮਰਨਦੇ ਹੋ ਇਹਨਾਂ ਨੂੰ ਅੱਜ ਹਿੰਦੋਸਤ ਹਿੰਦੁਸਤਾਨ ਦੇ ਕਿਸਾਨਾਂ ਸਿਰ ਕੋਈ 18 ਲੱਖ ਕਰੋੜ ਤੋਂ ਵੱਧ ਆ ਕਰ ਜਾਵਾ ਪੰਜਾਬ ਸਿਰ 1 ਲੱਖ ਕਰੋੜ ਤੋਂ ਵੱਧ ਕਿਸਾਨਾਂ ਸਿਰ ਕਰ ਜਾਵਾ ਕੀ ਉਹ ਕਰਜ਼ੇ ਨੂੰ ਖਤਮ ਕਰਨ ਦੀ ਕੋ ਗੱਲ ਕਰ ਰਹੇ ਤੁਸੀਂ ਡਾਕਟਰ ਸੁਮਿਨਾਥਨ ਕਮੇਟੀ ਦੀ ਰਿਪੋਰਟ ਉਹ ਚ ਲਿਖਿਆ ਹੋਇਆ ਵਾ ਕਿ ਸਾਰੇ ਕਿਸਾਨਾਂ ਦੇ ਕਰਜ਼ੇ ਲਕੀਰ ਮਾਰੋ ਤੇ ਗਾਂ ਫਤਲਾ ਦੇ ਪਾਸ ਸੀਟੂਪਲਸ 50 ਨਾ ਦਿਓ ਕਿ ਗਾਂ ਫਤਲਾ ਗਾਂ ਕਿਸਾਨਾਂ ਦੇ ਕਰਜ਼ਾ ਨਾ ਚੜੇ ਉਹ ਕਰਜ਼ੇ ਬਾਰੇ ਕੀ ਕਰ ਰਿਹਾ ਜੀ ਸਾਢੇ 4 ਲੱਖ ਤੋਂ ਵੱਧ ਕਿਸਾਨ ਹਿੰਦੁਸਤਾਨ ਚ ਖੁਦਕੁਸ਼ੀ ਕਰ ਗਏ ਰੋਜ਼ ਰੋਜ਼ ਜਿਹੜੇ ਪੰਜਾਬੀ 3-4 ਕਿਸਾਨ ਖੁਦਕੁਸ਼ੀ ਕਰ ਰਿਹਾ ਹਿੰਦੁਸਤਾਨ 115 ਕਿਸਾਨ ਖੁਦਕੁਸ਼ੀ ਕਰ ਰਹੇ ਰੋਜ਼ ਆ ਮਾਰਾ ਮਾਰਾਟਰ ਚ ਇੱਕ ਸਾਲ ਦੇ ਵਿੱਚ ਆ 11 ਹਜ਼ਾਰਾਂ ਕਿਸਾਨਾਂ ਨੇ ਖੁਦਕੁਸ਼ੀ ਕੀਤੀਆਂ ਆ ਜਾਂ ਕਿ ਆਪਾਂ ਨੂੰ ਦੇਖ ਨਹੀਂ ਰਹੀਆਂ ਇਹ ਕਿਉਂ ਕਰ ਰਿਹਾ ਫਿਰ ਜੇ ਤੁਸੀਂ ਰਿਟਾਇਰ ਰੇਟ ਫਤਲਾਂ ਦੀ ਠੀਕ ਦੇ ਰਿਹਾ ਜੋ ਇਸ ਲਈ ਇਸ ਲਈ ਪੰਜਾਬ ਤੇ ਦੇਸ਼ ਦੇ ਕਿਸਾਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਕੇਂਦਰ ਸਰਕਾਰ ਤੁਹਾਡੀ ਬੈਰੀ ਆ ਪੰਜਾਬ ਸਰਕਾਰ ਤੁਹਾਡੀ ਬੈਰੀ ਆ ਇਹ ਕਾਰਪੋਰੇਟ ਦੇ ਏਜੰਡੇ ਦੇ ਕੰਮ ਕਰ ਰਹੇ ਆ ਉਹਨਾਂ ਦੇ ਸੇਵਾਦਾਰ ਬਣ ਕੇ ਕੰਮ ਕਰ ਰਹੇ ਆ ਇਸ ਲਈ ਇਹ ਜੋ ਭਾਵਾਂ ਦਾ ਇਹਨਾਂ ਨੇ ਐਲਾਨ ਕੀਤਾ ਵਾ ਦਾਲਾਂ ਦਾ ਤੇਲ ਬੀਜਾਂ ਦਾ ਜਾਂ ਚੋਨੇ ਦੇ ਵਿੱਚ 70 ਰੁਪਏ ਵਧਾਏ ਆ ਇਹ ਸਾਰੇ ਕਸੇ ਨੂੰ ਅਸੀਂ ਰੱਦ ਕਰਦੇ ਆਂ ਤੇ ਅਸੀਂ ਮੰਗ ਕਰਦੇ ਆਂ ਕਿ ਐਮ ਐਸ ਪੀ ਦੀ ਗਾਰੰਟੀ ਦਾ ਕਾਨੂੰਨ ਬਣਾਇਆ ਜਾਵੇ ਸੀ ਟੂ ਪਲੱਸ 50 ਨਾ ਕਿਸਾਨਾਂ ਨੂੰ ਪਾ ਦਿੱਤੇ ਜਾਣ ਇਹਦੋਂ ਥੱਲੇ ਸਾਨੂੰ ਕੋਈ ਵਾਰਾ ਨਹੀਂ ਖਾਂਦਾ ਅਸੀਂ ਆਪਣੀ ਲੜਾਈ ਤੇਜ਼ ਕਰਾਂਗੇ ਲੜਾਈ ਸਾਡੀ ਯਾਰੀ ਆ ਅਸੀਂ ਆਪਣੀ ਹੋਂਦ ਦੀ ਲੜ ਰਹੇ ਆਂ ਤੇ ਉਹਦੇ ਚ ਹਰ ਹਾਲ ਤੁਝ ਕਾਮਯਾਬ ਹੋਵਾਂਗੇ ਵੈਰੂਜੀ ਕਾ ਖਾਲਸਾ ਵੈਰੂਜੀ ਕੀ ਫਤਹ